ਇਹ ਵਿਖਾਉਣੇ ਆ ਜੀ।
ਦਿਖਾ ਲਓ, ਦਿਖਾ ਲਓ।
ਕਿ- ਕਿਹੜੇ ਪਾਸੇ ਜਾਵਾਂ ਜੀ?
ਜੇ ਆਸ਼ਰਮ ਚ ਸੌ ਜਣਾ ਤੇ ਇੱਕ ਸੌ ਦਸ ਜਣਾ ਨਿੱਤ ਲੜਦੀ ਹੈ, ਦਸ ਬਾਹਰੋਂ ਬਣਾਉਣੇ ਪੈਂਦੇ।
ਇੱਕ ਮਿੰਟ ਜੀ, ਥੋੜਾ ਘੇਰਾ ਖੋਲ ਲਈਏ ਪਲੀਜ਼, ਥੋੜਾ ਘੇਰਾ ਖੋਲ ਲਈਏ।
ਹਾਂਜੀ, ਸਾਹਮਣੇ।
ਕੀ ਕਹਿਣਾ ਚਾਹੋਗੇ?
ਅੱਜ Alliance Club Kotkapura City, Alliance Club Ladies and Lion Club Young ਦਾ ਜਿੱਥੇ ਸਾਂਝਾ ਕੈਂਪ ਆ ਜਿਹੜਾ ਬਿਰਧ ਆਸ਼ਰਮ ਦੇ ਵਿੱਚ ਕੋਟਕਪੂਰਾ ਟੀਮ ਵੱਲੋਂ ਲਾਇਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਟੀਮ ਦਾ ਹੀ ਬਹੁਤ ਧੰਨਵਾਦ ਕਰਦਾ। ਬਾਬਾ ਜੀ ਦੱਸ ਰਹੇ ਸੀ ਵੀ ਇੱਥੇ ਇਹ ਜਗ੍ਹਾ ਸਾਨੂੰ ਦਾਨ ਦਿੱਤੀ ਗਈ ਹੈ ਔਰ ਇੱਥੇ ਹਰ ਸਾਲ ਦੋ ਵਾਰੀ ਕੈਂਪ ਆ ਜਿਹੜਾ ਸਾਡੇ ਇਸ ਕਲੱਬ ਦੇ ਜਿਹੜੇ ਭੀਸ਼ਮ ਪਿਤਾਮਾ ਹੈ ਐਲੀ ਚੰਦਰ ਅਰੋੜਾ ਜੀ ਦੇ ਬੇਟੇ ਦੀ ਯਾਦ ਵਿੱਚ ਤੇ ਉਹਨਾਂ ਦੇ ਸੁਰਗਵਾਸ ਹੋਣ ਤੇ ਇੱਥੇ ਦੋ ਕੈਂਪ ਲਾਏ ਜਾਂਦੇ ਆ, ਜਿਹਦੇ ਵਿੱਚ ਮੈਂ ਦੇਖ ਰਿਹਾ ਵੀ ਅੱਜ ਚਾਰ ਪੰਜ ਕਿਸਮ ਦੇ ਡਾਕਟਰ ਸਾਹਿਬਾਨ ਬੈਠੇ ਆ, ਉਹ ਸੇਵਾ ਕਰ ਰਹੇ ਲੋਕਾਂ ਦੀ। ਕਲੱਬ ਵੱਲੋਂ ਉਹਨਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਤੇ ਅਸੀਂ ਇਹ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਕਿ ਇੰਟਰਨੈਸ਼ਨਲ ਅਲਾਇੰਸ ਕਲੱਬ ਦਾ ਇਹੋ ਹੀ ਮਿਸ਼ਨ ਹੈ ਕਿ ਅਸੀਂ ਮਾਨਵਤਾ ਦੀ ਸੇਵਾ ਹੈ ਉਹ ਵੱਧ ਤੋਂ ਵੱਧ ਕਰੀਏ ਤਾਂ ਜੋ ਲੋਕਾਂ ਨੂੰ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਅਸੀਂ ਮਦਦ ਕਰ ਸਕੀਏ। ਬਾਬਾ ਜੀ ਨੇ ਵੀ ਦੱਸਿਆ ਵੀ ਅਸੀਂ ਵੀ ਇੱਥੇ ਜਿਹੜੇ ਲੰਗਰ ਤਿਆਰ ਕਰਕੇ ਬਹੁਤ ਸਾਰੇ ਹਸਪਤਾਲਾਂ 'ਚ ਭੇਜਦੇ ਹਾਂ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਇੱਕ ਪਰਉਪਕਾਰ, ਚੰਗਾ ਪਰਉਪਕਾਰ ਹੈ। ਤੇ ਮੈਂ ਉਹਨਾਂ ਪਰਿਵਾਰਾਂ ਦਾ, ਉਸ ਪਰਿਵਾਰ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਬਹੁਤ ਹੀ ਕੀਮਤੀ ਜ਼ਮੀਨ ਦੇ ਵਿੱਚੋਂ ਜ਼ਮੀਨ ਦੇ ਕੇ ਇੱਥੇ ਬਿਰਧ ਆਸ਼ਰਮ ਬਣਾਇਆ ਹੈ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਆਸ਼ਰਮ ਵਿੱਚ ਆਓ, ਆ ਕੇ ਉਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰੋ ਤਾਂ ਜੋ ਉਹਨਾਂ ਪਰਿਵਾਰਾਂ ਦਾ ਵੀ ਭਲਾ ਹੋ ਸਕੇ। ਤੇ ਸਾਡਾ ਮਿਸ਼ਨ ਇੱਕੋ ਹੀ ਹੈ ਕਿ ਅਸੀਂ ਮਾਨਵਤਾ ਦੀ ਸੇਵਾ ਕਰ ਸਕੀਏ। ਮੇਰੇ ਨਾਲ ਮੇਰੇ ਵਾਈਸ ਡਿਸਟ੍ਰਿਕਟ ਗਵਰਨਰ, ਸਾਡੇ ਇਸ ਕਲੱਬ ਦੇ ਪ੍ਰਧਾਨ ਤੇ ਸਾਰੇ ਵਾਈਸ ਡਿਸਟ੍ਰਿਕਟ ਗਵਰਨਰ ਚੰਦਨ ਅਰੋੜਾ ਕਿੱਥੇ ਜੀ?
ਆ ਰਹੇ ਜੀ, ਚਾਵਲਾ ਜੀ ਚਲੇ ਗਏ, ਚਾਵਲਾ ਜੀ।
ਚਾਵਲਾ ਜੀ, ਚਾਵਲਾ ਜੀ। ਇਹ ਕਲੱਬ ਬਹੁਤ ਐਕਟਿਵ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ ਹੈ। ਇਹ ਇੰਟਰਨੈਸ਼ਨਲ ਅਲਾਇੰਸ ਕਲੱਬ ਦੇ ਵਿੱਚ ਸਭ ਤੋਂ ਵੱਡਾ ਕਲੱਬ ਹੈ ਇਹ ਕੋਟਕਪੂਰਾ ਦਾ ਹੈ ਔਰ ਸਾਨੂੰ ਬੜਾ ਮਾਣ ਹੁੰਦਾ ਹੈ ਜਦੋਂ ਅਸੀਂ ਵੀ ਕਿਤੇ ਜਾ ਕੇ ਗੱਲ ਕਰਦੇ ਹਾਂ ਵੀ ਇੰਨੀ ਗਰੋਥ ਹੈ ਇਸ ਮੈਂਬਰਾਂ ਦੀ। ਇਹਦੇ ਵਿੱਚ ਸਾਰਾ ਸਿਹਰਾ ਜਿਹੜਾ ਉਹ ਚੰਦਨ ਅਰੋੜਾ ਜੀ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਜਾਂਦਾ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਇਹ ਬਾਬਾ, ਜਿਹੜਾ ਕੈਂਪ ਲਗਾਇਆ ਗਿਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਹੋਈਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਇੱਥੇ ਕੈਂਪ ਲਾਇਆ ਜਾ ਰਿਹਾ ਹੈ, ਸਾਡੇ ਬੜੇ ਪਰਮ ਮਿੱਤਰ ਨੇ ਚੰਦਨ ਅਰੋੜਾ ਜੀ। ਅੱਜ ਤੋਂ ਕੁਝ ਸਮੇਂ ਪਹਿਲਾਂ ਇਹਨਾਂ ਦੇ ਜਿਹੜੇ ਬੱਚੇ ਸੀ, ਇਹਨਾਂ ਦਾ ਬੇਟਾ ਸੀ, ਉਹ ਸਤਿਗੁਰ ਦੀ ਦਿੱਤੀ ਹੋਈ ਉਮਰ ਨੂੰ ਭੋਗ ਕੇ ਸਤਿਗੁਰ ਦੇ ਚਰਨਾਂ 'ਚ ਜਾ ਬਿਰਾਜੇ ਸੀ। ਅੱਜ ਉਹਨਾਂ ਦਾ ਜਨਮ ਦਿਨ ਹੈ, ਉਹਦੀ ਯਾਦ ਵਿੱਚ ਇੱਥੇ ਕੈਂਪ ਲਾਇਆ ਜਾ ਰਿਹਾ ਹੈ। ਇਹ ਅਰੋੜਾ ਸਾਹਿਬ ਸਾਲ ਦੇ ਵਿੱਚ ਦੋ ਇੱਥੇ ਕੈਂਪ ਲਾਉਂਦੇ ਨੇ। ਇੱਕ ਦਿਨ ਜਿਹੜਾ ਉਹਨਾਂ ਨੇ ਸਰੀਰ ਛੱਡਿਆ ਸੀ, ਇਸ ਸੰਸਾਰਕ ਯਾਤਰਾ ਨੂੰ ਅਲਵਿਦਾ ਕਿਹਾ ਸੀ, ਉਸ ਦਿਨ ਦੇ ਉੱਤੇ ਤੇ ਇੱਕ ਇਹਨਾਂ ਦੇ ਜਨਮ ਦਿਨ ਤੇ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਸਾਰੇ ਕਲੱਬ ਦਾ, ਜਿਨ੍ਹਾਂ ਨੇ ਇਸ ਬਿਰਧ ਆਸ਼ਰਮ ਨੂੰ ਹਿਰਦੇ 'ਚ ਵਸਾਇਆ ਹੈ। ਇੱਥੇ ਲੋੜਵੰਦਾਂ ਦੀ ਆ ਕੇ ਮਦਦ ਕਰਦੇ ਹੈ ਤੇ ਨਾਲ ਨਾਲ ਦਾਸ ਦੀ ਹੋਰ ਵੀ ਕਲੱਬਾਂ ਨੂੰ ਤੇ ਸੰਗਤ ਨੂੰ ਅਪੀਲ ਹੈ ਵੀ ਇੱਥੇ ਡੇਢ ਕੁ ਸੌ ਦੇ ਗੇੜ ਜਿਹੜਾ ਇੱਥੇ ਬਜ਼ੁਰਗ ਰਹਿ ਰਹੇ ਹੈ ਤੇ ਇੱਥੋਂ ਡੇਢ ਕੁਆਂਟਲ ਦੇ ਗੇੜ ਆਟੇ ਦੀਆਂ ਮੰਨੀਆਂ ਬਣ ਕੇ ਕੋਟਕਪੂਰੇ ਦੇ ਹਸਪਤਾਲਾਂ 'ਚ ਜਾਂਦੀਆਂ ਹੈ। ਸਾਨੂੰ ਇੱਥੇ ਸਹਿਯੋਗ ਦੀ ਬਹੁਤ ਲੋੜ ਹੈ। ਨਾਲ ਨਾਲ ਕੋਟਨ ਕੋਟ ਧੰਨਵਾਦ ਕਰਦਾ ਹਾਂ ਵੀਰ ਜਲੰਧਰ ਸਿੰਘ ਰੰਧਾਵਾ ਦੇ ਪਰਿਵਾਰ ਦਾ, ਜਿਨ੍ਹਾਂ ਨੇ ਆਪਣੀ ਜਗ੍ਹਾ ਦੇ ਵਿੱਚੋਂ, ਆਪਣੀ ਕੀਮਤੀ ਪੈਲੀ ਦੇ ਵਿੱਚੋਂ ਇਹ ਚਾਰ ਪੰਜ ਕਨਾਲਾਂ ਪੈਲੀ ਦੇ ਕੇ ਬਿਰਧ ਆਸ਼ਰਮਾਂ ਵਾਸਤੇ ਇਹਨਾਂ ਨੇ ਦਾਨ ਕੀਤੀ ਹੈ ਤੇ ਜਿਹੜੇ ਸੜਕਾਂ ਰੋਡਾਂ ਤੇ ਬੇਸਹਾਰਾ ਲੋਕ ਪਏ ਹੈ, ਉਹਨਾਂ ਦਾ ਇਹ ਸਹਾਰਾ ਬਣਿਆ ਹੈ। ਜਿੰਨੇ ਵੀ ਦੇਸ਼ ਵਿਦੇਸ਼ ਤੋਂ ਲੋਕ ਜਾਂ ਇੱਥੇ ਤੁਹਾਡੇ ਮੀਡੀਆ ਦੇ ਰਾਹੀਂ ਦੇਖਦੇ ਨੇ, ਜ਼ਰੂਰ ਕੋਟਕਪੂਰੇ ਸਿੱਖਾਂ ਵਾਲੇ ਰੋਡ ਤੇ ਆਪਣਾ ਘਰ ਬਿਰਧ ਆਸ਼ਰਮ ਵੀਰ ਜਲੰਧਰ ਸਿੰਘ ਰੰਧਾਵਾ ਦੀ ਯਾਦ ਨੂੰ ਬਣਿਆ ਹੈ। ਆ ਕੇ ਜ਼ਰੂਰ ਇੱਥੇ ਵਿਜ਼ਿਟ ਕਰਨ, ਇੱਥੇ ਜਿਹੜੀਆਂ ਲੋੜਾਂ ਹੈ ਉਹਨੂੰ ਸਹਿਯੋਗ ਕਰਕੇ ਪੂਰੀਆਂ ਕਰਨ। ਧੰਨਵਾਦ ਜੀ।
ਸਰ, ਹੁਣ ਤੱਕ ਕਿੰਨੇ ਕੁ ਪੇਸ਼ੈਂਟ ਮੈਡੀਸਨ ਲੈ ਚੁੱਕੇ ਨੇ? ਹੁਣ ਤੱਕ ਕਿੰਨੇ ਕੁ ਚੈੱਕਅਪ ਹੋ ਚੁੱਕੇ ਨੇ?
ਉਹ ਹੈ ਜੀ, ਲੱਗੇ ਪਏ ਆ ਚਾਲੀ ਪੰਜਾਹ ਦੇ ਗੇੜ ਮੇਰੇ ਹਿਸਾਬ ਨਾਲ ਲੈ ਲਿਆ, ਗਿਣਤੀ ਨਹੀਂ ਅਸੀਂ ਕੋਈ ਕੀਤੀ। ਨਾਲ ਨਾਲ ਤੁਰੇ ਆਉਂਦੇ ਆ, ਡਾਕਟਰ ਸਾਹਿਬ ਚੈੱਕਅਪ ਕਰਕੇ ਦਵਾਈ ਦੇਈ ਜਾਂਦੇ ਆ, ਨਾਲ ਨਾਲ ਘਰਾਂ ਨੂੰ ਤੁਰੇ ਜਾਂਦੇ ਆ, ਕਿਉਂ ਠੰਡ ਬਹੁਤ ਜ਼ਿਆਦਾ ਹੈ, ਅੰਦਰੋਂ ਨਿਕਲਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਮੈਨੂੰ ਤਾਂ ਆਪ ਹੁਣੇ ਆਵਾਜ਼ਾਂ ਮਾਰ ਕੇ ਬਾਹਰ ਸੱਦਿਆ ਹੈ, ਗਿਣਤੀ ਨਹੀਂ ਕਰ ਸਕੇ।
ਹੋਰ ਮਰੀਜ਼ਾਂ ਦੇ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ?
ਮਰੀਜ਼ਾਂ ਵਾਸਤੇ ਕੰਨਾਂ ਦੀ ਹੈ, ਨੱਕ ਦੀ ਹੈ, ਆਮ ਜਿਹੜੀ ਜਨਰਲ ਦਵਾਈ ਹੈ, ਆਯੁਰਵੈਦਿਕ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਜਿਹਦੀ ਸਾਨੂੰ ਅੱਜ ਲੋੜ ਵੀ ਹੈ।